ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਸਿਵਲ ਹਸਪੀਟਲ Nakodar ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਪਿਛਲੇ ਚੌਦਾਂ ਜਾਂ ਪੰਦਰਾਂ ਦਿਨ ਤੋਂ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਉਹਨਾਂ ਦੇ ਨਾਲ ਅ, ਕੀ ਹੋਇਆ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਜੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ, ਵਾਈਫ ਬਲਰਾਜ ਸਿੰਘ, ਪਿੰਡ ਤਲਵੰਡੀ ਭਰੋ।
ਜੀ। ਜੀ। ਅੱਛਾ, ਕੀ ਗੱਲ ਹੋਈ ਤੁਹਾਡੇ ਨਾਲ?
ਭਾਜੀ, ਘਰ ਦੇ ਵਿੱਚ ਮੇਰੇ ਦੇਰ ਦਰਾਣੀ ਨੇ ਮੇਰੇ ਤੇ ਹਮਲਾ ਕੀਤਾ।
ਕੀ ਨਾਮ ਉਹਨਾਂ ਦਾ?
ਮੇਰੇ ਉਹਨਾਂ ਦਾ ਨਾਮ ਸੁਖਰਾਜ ਸਿੰਘ, ਸਿਮਰਜੀਤ ਕੌਰ ਔਰ ਮੇਰੀ ਨਨਾਣ ਚਰਨਜੀਤ ਕੌਰ।
ਜੀ। ਅੱਛਾ ਜੀ।
ਸਰ, ਇਹ ਮੇਰੇ ਘਰ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਮੈਨੂੰ ਘਰੋਂ ਕੁੱਟ ਮਾਰ ਕੇ ਬਾਹਰ ਕੱਢਣਾ ਚਾਹੁੰਦੇ ਸੀ।
ਹੂੰ।
ਮੇਰੇ ਹਸਬੈਂਡ ਘਰ ਦੇ ਵਿੱਚ ਨਹੀਂ ਸੀਗੇ, ਹਸਬੈਂਡ ਜਲੰਧਰ ਗਏ ਹੋਏ ਸੀਗੇ।
ਅੱਛਾ ਜੀ।
ਜਲੰਧਰ ਗਏ ਹੋਏ ਸੀਗੇ ਤੇ ਮੇਰਾ ਦਿਓਰ ਜਾ ਕੇ ਨਨਾਣ ਨੂੰ ਲੈ ਕੇ ਆਇਆ ਪਹਿਲੇ, ਠੀਕ ਹੈ। ਮੈਂ ਆਪਣਾ ਕੰਮਕਾਰ ਕਰਕੇ ਜਦੋਂ ਰੂਮ 'ਚ ਗਈ ਆ, ਇਹ ਮੇਰੇ ਰੂਮ ਦੇ ਵਿੱਚ ਜਾ ਕੇ ਮੇਰੀ ਨਨਾਣ ਬੈਠੀ ਆ, ਮੇਰਾ ਦੇਰ ਦਰਾਣੀ ਮੇਰੇ ਰੂਮ ਦੇ ਵਿੱਚ ਬੈਠੇ ਆ। ਮੇਰੇ ਨਾਲ ਗੱਲਬਾਤ ਕੀਤੀ ਆ। ਨਨਾਣ ਮੇਰੀ ਨੇ ਆਉਂਦੀ ਨੇ ਇਹ ਗੱਲ ਕਹੀ ਕਿ ਸਾਨੂੰ ਜ਼ਮੀਨ 'ਚੋਂ ਹਿੱਸਾ ਚਾਹੀਦਾ ਵਾ ਤੇ ਘਰ ਦੇ ਵਿੱਚੋਂ ਹਿੱਸਾ ਚਾਹੀਦਾ ਵਾ। ਘਰ ਦੇ ਵਿੱਚ ਚਾਰ ਕਮਰੇ ਆ, ਦੋ ਕਮਰੇ ਸਾਡੇ ਦੋਨਾਂ ਭੈਣਾਂ ਦੇ, ਇੱਕ ਭੈਣ ਜਸਵੀਰ ਕੌਰ ਜੋ ਕਿ ਕੈਨੇਡਾ ਵਿੱਚ ਰਹਿੰਦੇ ਆ, ਇੱਕ ਉਹਦਾ ਕਮਰਾ, ਇੱਕ ਮੇਰਾ ਕਮਰਾ, ਕਮਰਿਆਂ ਨੂੰ ਲੋਕ ਲਾ ਦਿਓ। ਮੈਂ ਕਿਹਾ ਦੀਦੀ, ਕਿਸ ਤਰ੍ਹਾਂ ਤੁਸੀਂ ਕਹਿ ਦੋਗੇ ਕਿ ਕਮਰਿਆਂ ਨੂੰ ਲੋਕ ਲਾ ਦਿਓ? ਘਰ ਤਾਂ ਮੇਰੇ ਹਸਬੈਂਡ ਨੇ ਬਣਾਇਆ ਵਾ ਤੁਸੀਂ, ਪਰ ਮੈਂ ਫਿਰ ਵੀ ਤੁਹਾਨੂੰ ਕੁਛ ਨਹੀਂ ਕਹਿੰਦੀ, ਤੁਸੀਂ ਉਹ ਆਉਣਗੇ, ਉਹਨਾਂ ਨਾਲ ਗੱਲ ਕਰਿਓ, ਹਿੱਸਾ ਉਹਨਾਂ ਨੇ ਦੇਣਾ, ਮੈਂ ਨਹੀਂ ਤੁਹਾਨੂੰ ਹਿੱਸਾ ਦੇਣਾ। ਤੇ ਕਹਿੰਦੇ
ਅੱਛਾ, ਇੱਕ, ਅ, ਜਿਹੜੇ ਅ, ਤੁਹਾਡੇ ਅ, ਦਿਓਰ ਆ, ਦਰਾਣੀ ਆ, ਉਹ ਕਿੱਥੇ ਰਹਿੰਦੇ ਆ?
ਹਾਂਜੀ, ਉਹ ਤਲਵੰਡੀ ਭਰੋ ਰਹਿੰਦੇ ਆ। ਅਸੀਂ ਉਹਨਾਂ ਨੂੰ ਆਪਣੇ ਨਾਲ ਰੱਖਿਆ ਹੋਇਆ, ਬਲਕਿ ਘਰ ਸਾਡਾ ਵਾ, ਬਲਰਾਜ ਸਿੰਘ ਨੇ, ਮੇਰੇ ਹਸਬੈਂਡ ਨੇ ਘਰ ਬਣਾਇਆ ਵਾ। ਅਸੀਂ ਵੈਸੇ ਉਹਨਾਂ ਨੂੰ ਨਾਲ ਰੱਖਿਆ ਹੋਇਆ ਸੀ ਕਿ ਚਲੋ ਕੋਈ ਗੱਲ ਨਹੀਂ, ਸਾਡੇ ਨਾਲ ਰਹੋ ਤੁਸੀਂ, ਠੀਕ ਹੈ। ਪਰ ਅੱਜ ਉਹਨਾਂ ਦੀ ਨੀਤ ਬਦਲ ਗਈ ਆ। ਅੱਜ ਉਹ ਚਾਹੁੰਦੇ ਆ ਕਿ ਸਾਨੂੰ ਘਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਘਰ ਦੇ ਵਿੱਚ ਸਾਡਾ ਅ, ਚੱਲੇ, ਸਾਡੀ ਚੱਲੇਗੀ, ਘਰ ਸਾਡਾ ਵਾ।
ਅੱਛਾ ਜੀ।
ਹਾਂਜੀ, ਘਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਅੱਛਾ ਜੀ, ਇਹ ਤੁਸੀਂ ਦੱਸੋ, ਇਹ ਜਿਹੜੀ ਘਟਨਾ ਹੋਈ ਆ, ਇਹਦੀ ਕੋਈ ਤਰੀਕ ਯਾਦ ਆ ਤੁਹਾਨੂੰ?
ਹਾਂਜੀ। ਹਾਂਜੀ ਸਰ, ਨੌ ਦਸੰਬਰ, ਨੌ ਅਕਤੂਬਰ ਨੂੰ ਇਹਨਾਂ ਨੇ ਲੜਾਈ ਕੀਤੀ ਹੈ ਮੇਰੇ ਨਾਲ। ਪੰਜ ਦਿਨਾਂ ਤੋਂ ਪਹਿਲਾਂ ਹੀ ਇਹਨਾਂ ਨੇ ਆਪਣੇ ਰਿਸ਼ਤੇਦਾਰ ਇਕੱਠੇ ਕੀਤੇ ਹੋਏ ਸੀ, ਪਰ ਇਸ ਗੱਲ ਦਾ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਲੱਗਿਆ ਕਿ ਵੈਸੇ ਹੀ ਰਿਸ਼ਤੇਦਾਰ ਘਰ ਦੇ ਵਿੱਚ ਆਏ ਹੋਏ ਆ। ਪਰ ਇਹਨਾਂ ਨੇ ਨੌ ਅਕਤੂਬਰ ਨੂੰ ਮੇਰੇ ਤੇ, ਮੇਰੇ ਰੂਮ ਦੇ ਵਿੱਚ ਆਣ ਕੇ ਮੇਰੇ ਤੇ ਹਮਲਾ ਕੀਤਾ। ਇਹਨਾਂ ਉਸ ਟਾਈਮ ਤੇ ਮੇਰੀ ਨਨਾਣ ਸੀਗੀ ਅ, ਚਰਨਜੀਤ ਕੌਰ, ਮੇਰੀ ਦਰਾਣੀ ਸਿਮਰਜੀਤ ਕੌਰ, ਮੇਰਾ ਦੇਰ ਅ, ਸੁਖਰਾਜ ਸਿੰਘ ਜਿਹਦਾ ਨਾਮ ਕੀ ਮਾਣਕ ਆ, ਔਰ ਉਹਦੇ ਰਿਸ਼ਤੇਦਾਰ ਸੀਗੇ, ਜਿਨ੍ਹਾਂ ਨੇ ਕਿ ਮੇਰੇ ਰੂਮ ਦੇ ਵਿੱਚ ਆਣ ਕੇ ਮੇਰੇ ਤੇ ਹਮਲਾ ਕੀਤਾ।
ਕੌਣ ਕੌਣ ਸੀਗੇ ਉਦੋਂ?
ਤੇਜ਼ ਹਥਿਆਰ ਦੇ ਨਾਲ ਉਹਨਾਂ ਨੇ ਮੇਰੀ ਬਾਂਹ ਤੇ ਵਾਰ ਕੀਤਾ। ਪਹਿਲਾਂ ਮੈਨੂੰ ਚੰਗੀ ਤਰ੍ਹਾਂ ਉਹਨਾਂ ਨੇ ਕੁੱਟਿਆ ਮਾਰਿਆ ਵਾ, ਨਨਾਣ ਮੇਰੀ ਨੇ ਚਪੇੜਾਂ ਮਾਰੀਆਂ ਔਰ ਦਰਾਣੀ ਨੇ ਵੀ ਚਪੇੜਾਂ ਮਾਰੀਆਂ ਵਾ। ਕੁੱਟ ਮਾਰ ਕਰਨ ਤੋਂ ਬਾਅਦ ਮੈਨੂੰ ਬੈੱਡ ਦੇ ਉੱਪਰ ਢਾਹ ਕੇ ਇਹਨਾਂ ਨੇ ਮੇਰੇ ਤੇ ਹਥਿਆਰ ਦੇ ਨਾਲ ਵਾਰ ਕਰਨਾ ਅ, ਕੀਤਾ ਵਾ ਮੇਰੀ ਦਰਾਣੀ ਸਿਮਰਜੀਤ ਕੌਰ ਨੇ, ਔਰ ਮੈਂ ਬਾਂਹ ਅੱਗੇ ਕੀਤੀ ਆ, ਸਿਰ ਤੇ ਮਾਰਨ ਲੱਗੇ ਸੀ ਤੇ ਬਾਂਹ ਅੱਗੇ ਕੀਤੀ ਤੇ ਮੇਰੀ ਬਾਂਹ ਦੇ ਉੱਪਰ ਲੱਗਿਆ ਵਾ, ਸਟਿਚਿੰਗ ਵੀ ਲੱਗੇ ਹੋਏ ਆ, ਠੀਕ ਆ।
ਹੂੰ। ਹੂੰ। ਹੂੰ।
ਔਰ ਬਾਂਹ ਦੀ ਹੱਡੀ ਜਿਹੜੀ ਆ ਉਹ ਟੁੱਟੀ ਹੋਈ ਆ, ਬਾਂਹ ਪੂਰੀ ਟੁੱਟੀ ਆ।
ਹੂੰ। ਅੱਛਾ ਜੀ।
ਤੁਸੀਂ ਦੇਖ ਸਕਦੇ ਆ, ਐਕਸਰੇ ਦੇ ਵਿੱਚ ਦੇਖ ਸਕਦੇ ਆ।
ਤੇ ਫਿਰ ਤੁਹਾਡੀ ਜਾਨ ਕਿਸ ਤਰ੍ਹਾਂ ਬਚੀ, ਕਿਹਨੇ ਬਚਾਇਆ?
ਸਰ, ਮੈਂ ਬਹੁਤ ਜ਼ਿਆਦਾ ਚੀਕਾਂ ਮਾਰੀਆਂ, ਮੇਰਾ ਬਾਹਰੋਂ ਡਰਾਈਵਰ ਭੱਜ ਕੇ ਆਇਆ ਵਾ ਤੇ ਮੇਰਾ ਜਿਹੜਾ ਹਵੇਲੀ ਦੇ ਵਿੱਚ ਮੈਂ ਬਹੁਤ ਚੀਕਾਂ, ਉੱਚੀ ਉੱਚੀ ਆਵਾਜ਼ਾਂ ਮਾਰੀਆਂ ਕਿ ਮੈਨੂੰ ਬਚਾਓ। ਮੈਨੂੰ ਬਚਾਉਣ ਵਾਲਾ ਸਰ ਉੱਥੇ ਕੋਈ ਨਹੀਂ ਸੀ। ਇਹਨਾਂ ਦੇ ਪਰਿਵਾਰ ਦੇ ਦਸ ਜੀ ਸੀ ਜਿਹੜੇ ਇਹਨੇ ਰਿਸ਼ਤੇਦਾਰ ਇਕੱਠੇ ਕੀਤੇ ਹੋਏ ਸੀ, ਮਾਸੜ ਸੀ, ਮਾਸੀ ਸੀ, ਦੋ ਮਾਮੇ ਦੇ ਬੇਟੇ ਸੀ, ਇੱਕ ਮਾਸੀ ਦਾ ਬੇਟਾ ਸੀ, ਦੋ ਮਾਸੀ ਦੀਆਂ ਬੇਟੀਆਂ ਸੀ।
ਹੂੰ।
ਸਾਰਿਆਂ ਨੇ ਹੀ ਮੈਨੂੰ ਅੰਦਰ ਘੇਰਾ ਪਾਇਆ ਹੋਇਆ ਸੀ ਤਾਂ ਮੈਂ ਇਕੱਲੀ ਸੀ, ਮੈਨੂੰ ਬਚਾਉਣ ਵਾਲਾ ਉਸ ਟਾਈਮ ਤੇ ਕੋਈ ਨਹੀਂ ਸੀਗਾ। ਮੈਂ ਜਦੋਂ ਇਹਨਾਂ ਤੋਂ ਬਚ ਕੇ ਰੌਲਾ ਪਾਇਆ ਵਾ ਤੇ ਮੇਰਾ ਇੱਕ ਡਰਾਈਵਰ ਔਰ ਮੇਰਾ ਜਿਹੜਾ ਪਸ਼ੂਆਂ ਨੂੰ ਪੱਠੇ ਪਾਉਂਦਾ ਵਾ ਦੀਪੂ, ਉਹ ਲੜਕਾ ਆਇਆ, ਉਹਨਾਂ ਨੇ ਮੈਨੂੰ ਬਚਾਇਆ। ਮੇਰੇ ਕੋਲ ਉਹਨਾਂ ਦੀ ਵੀਡੀਓ ਵੀ ਹੈ।
ਅੱਛਾ ਜੀ।
ਹਾਂਜੀ।
ਤੇ ਕੋਈ ਜਿਹੜੇ ਤੁਸੀਂ ਇੰਨੇ ਦਿਨ ਤੋਂ ਹਸਪੀਟਲ ਵਿੱਚ ਐਡਮਿਟ ਹੋ, ਕੋਈ ਪੁਲਿਸ ਕਾਰਵਾਈ ਹੋਈ?
ਨਹੀਂ ਸਰ, ਕੋਈ ਪੁਲਿਸ ਕਾਰਵਾਈ ਨਹੀਂ ਹੋਈ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ। ਅੱਜ ਚੌਦਾਂ ਦਿਨ ਹੋ ਚੁੱਕੇ ਸਾਨੂੰ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਹੋਇਆਂ ਨੂੰ, ਤਾਂ ਜਿਹੜੀ ਆ ਐਮ ਆਰ ਐਲ ਦੀ ਕਾਪੀ ਵੀ ਹਜੇ ਤੱਕ ਸਾਨੂੰ ਨਹੀਂ ਮਿਲੀ ਔਰ ਜਿਹੜੀ ਆ ਇਹਨਾਂ ਨੇ ਔਨਲਾਈਨ ਨਹੀਂ ਸੀ ਅ, ਸਾਡੀ ਕੰਪਲੇਂਟ ਚੜ੍ਹਾਈ। ਉਹ ਹੁਣ ਪਿਛਲੇ ਹਫਤੇ ਸੈਚਰਡੇ ਸਾਡੇ ਕਹਿਣ ਦੇ ਬਾਵਜੂਦ ਫਿਰ ਚੜ੍ਹੀ ਆ, ਨਹੀਂ ਤੇ ਇੰਨੇ ਦਿਨ ਤੋਂ ਸਾਡੇ ਐਮ ਆਰ ਐਲ ਦੀ ਕਾਪੀ ਜਿਹੜੀ ਆ ਉਹ ਔਨਲਾਈਨ ਨਹੀਂ ਸੀ ਚੜ੍ਹੀ ਹੋਈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ। ਸਾਡੀ ਇਸ ਟਾਈਮ ਤੇ ਸਰ ਕੋਈ ਸਰਕਾਰ ਵੱਲੋਂ ਹੈਲਪ ਨਹੀਂ ਆ, ਕੋਈ ਪੁਲਿਸ ਵੱਲੋਂ ਹੈਲਪ ਨਹੀਂ ਆ, ਕਿਸੇ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ।
ਤੇ ਫਿਰ ਪੁਲਿਸ ਕਾਰਵਾਈ ਕਰਦੀ ਕਿਉਂ ਨਹੀਂ ਹੈ? ਕੀ ਪ੍ਰੋਬਲਮ ਹੈ?
ਸਰ, ਇਹ ਜਿਹੜੀ ਆ ਪੁਲਿਸ ਕਾਰਵਾਈ ਇਸ ਲਈ ਨਹੀਂ ਕਰ ਰਹੀ, ਜਿਹੜਾ ਮੇਰਾ ਦਿਓਰ ਆ ਸੁਖਰਾਜ ਸਿੰਘ, ਉਹ ਇਹ ਕਹਿ ਰਿਹਾ ਵਾ ਕਿ ਪੁਲਿਸ ਵੀ ਮੇਰੀ ਆ ਤੇ ਸਰਕਾਰ ਵੀ ਮੇਰੀ ਆ।
ਅੱਛਾ ਜੀ।
ਹਾਂਜੀ, ਜਿਹੜੇ Nakodar ਦੇ ਐਮ ਐਲ ਏ ਸਾਹਿਬ ਆ, ਉਹ ਵੀ ਮੇਰੇ ਆਪਣੇ ਆ।
ਅੱਛਾ ਜੀ।
ਹਾਂਜੀ, ਮੇਰੇ ਹਸਬੈਂਡ ਨੂੰ ਮਾਰਨ ਦੀ ਵੀ ਧਮਕੀ ਸੁਖਰਾਜ ਦੇ ਰਿਹਾ ਵਾ। ਮੇਰੇ ਕੋਲ ਰਿਕਾਰਡਿੰਗ ਆ ਸੁਖਰਾਜ ਸਿੰਘ ਦੀ, ਜਿਹਦੇ ਵਿੱਚ ਕਹਿ ਰਿਹਾ ਵਾ ਕਿ ਮੈਂ ਆਪਣੇ ਭਰਾ ਨੂੰ ਮਾਰਨਾ ਵਾ ਤੇ ਮੈਂ ਇੱਕ ਦਿਨ ਦੇ ਵਿੱਚ ਮੈਨੂੰ ਪੰਚਾਇਤ ਤੇ ਸਰਪੰਚ ਮੇਰੇ ਨਾਲ ਆ, ਮੈਨੂੰ ਇੱਕ ਦਿਨ 'ਚ ਉਹ ਲੈ ਕੇ ਆ ਸਕਦੇ ਆ। ਮੇਰੇ ਕੋਲ ਰਿਕਾਰਡਿੰਗ ਵੀ ਆ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾ ਸਕਦੀ ਹਾਂ ਜੇ ਤੁਸੀਂ ਚਾਹੋ ਤਾਂ। ਮਹਿਲਾ ਕਮਿਸ਼ਨ ਦੇ ਕੋਲ ਜਾਵਾਂਗੀ ਕਿ ਮੈਂ ਮੰਗ ਕਰਾਂਗੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਅਹ ਮੇਰੇ ਨਾਲ ਬੀਬੀ ਕੁਲਵਿੰਦਰਜੀਤ ਕੌਰ ਦੇ ਅਹ, ਜਿਹੜੇ ਹਸਬੈਂਡ ਆ, ਉਹ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਲਰਾਜ ਜੀ, ਅਹ, ਦੱਸੋ ਜਿਹੜੀ ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ, ਰੰਜਿਸ਼ ਦਾ ਅਸਲ ਕਾਰਨ ਕੀ ਹੈ?
ਰੰਜਿਸ਼ ਦਾ ਕਾਰਨ ਸਾਡਾ ਕੋਈ ਨਹੀਂ ਗਾ। ਰੰਜਿਸ਼ ਸਾਡੀ ਆਪਣਾ ਮਕਾਨ ਆ, ਆਪ ਮੈਂ ਬਣਾਇਆ ਸੀਗਾ।
ਜੀ।
ਮੈਂ ਆਪਣਾ ਛੋਟਾ ਭਰਾ ਸੀ, ਉਹ ਇੰਨਾ ਜ਼ਿਆਦਾ ਬੁੱਧੀ ਵਾਲਾ ਨਹੀਂ ਸੀ ਹੈਗਾ, ਮੈਂ ਉਹਨੂੰ ਆਪਣੇ ਨਾਲ ਰੱਖਿਆ ਸੀਗਾ ਤੇ ਮੇਰਾ ਕਾਰੋਬਾਰ ਪ੍ਰਾਪਰਟੀ ਦਾ ਨਾਲ ਹੈਗਾ ਵਾ, ਨਾਲ ਸਾਡੀ ਟਰੈਵਲ ਏਜੰਸੀ ਹੈਗੀ ਆ, ਨਾਲ ਸਾਡਾ ਖੇਤੀ ਦਾ ਕੰਮ ਹੈਗਾ ਵਾ।
ਹੂੰ। ਹੂੰ।
ਮੇਰੇ ਕੋਲ ਜ਼ਮੀਨ ਜਿਹੜੀ ਆ ਮੈਂ ਆਪਣੀ ਖਰੀਦੀ ਵੀ ਹੋਈ ਆ। ਮੇਰੇ ਕੋਲ ਮੈਂ ਯਾਨੀ ਕਿ ਠੀਕ ਠਾਕ ਆ ਘਰੋਂ ਆਪਣੇ ਤੇ ਬ੍ਰਦਰ ਨਹੀਂ ਸੀ ਇੰਨੀ ਜੋਗਾ ਤੇ ਇਹ ਬਾਹਰ ਵੀ ਰਿਹਾ ਥੋੜ੍ਹਾ ਚਿਰ, ਮੈਂ ਹੀ ਭੇਜਿਆ ਸੀ ਇਹਨੂੰ।
ਜੀ।
ਮੈਂ ਆਪਣੇ ਉਦੋਂ ਜਦੋਂ ਭੇਜਿਆ ਸੀ, ਉਦੋਂ ਸਾਡੇ ਹਾਲਾਤ ਥੋੜ੍ਹੇ ਜਿਹੇ ਮਾੜੇ ਸੀ ਤੇ ਉਦੋਂ ਮੈਂ ਆਪਣੇ ਦੋ ਕਿੱਲੇ ਜ਼ਮੀਨ ਦੇ ਵੇਚ ਕੇ ਇਹਨੂੰ ਭੇਜਿਆ ਸੀਗਾ।
ਹੂੰ। ਜੀ।
ਤੇ ਮੁੜ ਕੇ ਦੀ ਬਾਅਦ ਦੇ ਵਿੱਚ ਇਹ ਮੈਂ ਨਾਲ ਹੀ ਰੱਖਿਆ ਇਹਨੂੰ ਤੇ ਮੈਂ ਆਪਣੀ ਜ਼ਮੀਨ ਵੀ ਇਹਨੂੰ ਦਿੱਤੀ, ਜਿਹੜੀ ਮੈਂ ਮੁੱਲ ਲਈ ਉਹ ਵੀ ਇਹਨੂੰ ਦੇ ਛੱਡੀ, ਠੇਕੇ 'ਤੇ ਵਾਹੁੰਦਾ ਸੀਗਾ ਇਹ।
ਹੂੰ।
ਖੇਤੀ ਕੀਤੀ ਇਹਨੇ ਕਾਫੀ ਦੇਰ, ਬਾਰਾਂ ਸਾਲ ਇਹਨੇ।
ਹੂੰ।
ਹੁਣ ਮੈਨੂੰ ਇਹ ਠੇਕਾ ਠੁਕਾ ਨਹੀਂ ਸੀ ਵੀ ਦਿੰਦਾ ਤੇ ਹੁਣ ਸਾਡੇ ਵਿੱਚ ਆਪਸ ਵਿੱਚ ਬਹਿ ਕੇ ਇੱਕ ਵਾਰੀ ਗੱਲ ਹੋ ਗਈ ਵੀ ਮੈਂ ਆਪਣਾ ਘਰ ਜਿਹੜਾ ਮੇਰਾ ਵੱਖਰਾ ਬਣਾ ਲੈਂਦਾ ਵਾਂ ਤੇ ਜ਼ਮੀਨ ਵੰਡ ਲਈ, ਅਸੀਂ ਜ਼ਮੀਨ ਵੰਡ ਵੀ ਲਈ ਉਹਨਾਂ ਭਰਾਵਾਂ ਨੇ ਤੇ ਇਹਨੇ ਘਰ ਬਣਾਉਣਾ ਸੀ, ਉੱਥੇ ਇਹਨੇ ਮਿੱਟੀ ਵੀ ਸਿੱਟ ਲਈ ਸੀਗੀ।
ਹੂੰ। ਹੂੰ।
ਤੇ ਮੁੜ ਕੇ ਦੀ ਬਾਅਦ ਦੇ ਵਿੱਚ ਇਹਦੀ ਜਿਹੜੀ ਵਾਈਫ ਆ ਉਹ ਜਾਣੀ ਕਿ ਮੈਂ ਹੀ ਇਹਨਾਂ ਦਾ ਵਿਆਹ ਕੀਤਾ ਸੀ, ਇਹਨੇ ਦੇਖੀ ਆਪ ਸੀ, ਪਸੰਦ ਆਪ ਕੀਤੀ ਸੀ ਤੇ ਉਦੋਂ ਵਿਆਹ 'ਤੇ ਵੀ ਪੈਸਾ ਮੈਂ ਲਾਇਆ ਸੀ। ਫਿਰ ਇਹਨੂੰ ਮੈਂ ਗੱਡੀ ਵੀ ਸਵਿਫਟ ਲੈ ਕੇ ਦਿੱਤੀ ਆ, ਜਿਹੜੇ ਕਿ ਮੇਰੇ ਕੋਲ ਸਾਰੇ ਰਿਕਾਰਡ ਹੈ, ਜੋ ਮੇਰੇ ਬੈਂਕਾਂ 'ਚੋਂ ਪੈਸਾ ਗਿਆ ਸਾਰਾ ਹੀ, ਇਹਦੇ ਵਿਆਹ ਵਾਲਾ ਪੈਸਾ ਵੀ ਸਾਰਾ ਜੋ ਵੀ ਹੈਗਾ।
ਹੂੰ। ਹੂੰ।
ਇਹਦੇ ਕੋਲ ਅੱਜ ਇੱਕ ਵੀ ਚੀਜ਼ ਇੱਦਾਂ ਦੀ ਨਹੀਂ ਹੈਗੀ ਕਿ ਜਿਹੜੀ ਇਹਨੇ ਕਦੇ ਬੈਂਕ 'ਚੋਂ ਪੈਸੇ ਇਹਦੇ ਆਏ ਹੋਣ ਜਾਂ ਇਹਨੇ ਕਢਾ ਕੇ ਦਿੱਤੇ ਹੋਣ ਜਾਂ ਇਹਨੇ ਬਾਹਰੋਂ ਭੇਜੇ ਹੋਣ ਜਾਂ ਕੋਈ ਇਹਨੇ ਮੇਰੇ ਨਾਂ 'ਤੇ ਭੇਜੇ ਆ।
ਹੂੰ। ਹੂੰ।
ਹੁਣ ਸਾਡੇ 'ਤੇ ਥੋੜ੍ਹੀ ਬਹੁਤੀ ਜਿਹੜੀ ਘੈਂਸ ਘੈਂਸ ਚੱਲਦੀ ਸੀ, ਜਦੋਂ ਆਹ ਸਰਕਾਰ ਬਣੀ ਆ ਉਸ ਤੋਂ ਬਾਅਦ ਜਦੋਂ ਸਾਡੇ ਪਿੰਡ 'ਚ ਪੰਚਾਇਤ ਬਣ ਗਈ ਇਹਦੇ ਆਮ ਪਾਰਟੀ ਦੀ, ਜਿਹੜਾ ਸਰਪੰਚ ਆ ਉਹਦੇ ਨਾਲ ਇਹ ਸੀਗਾ, ਅਸੀਂ ਵੀ ਸਰਪੰਚੀ 'ਤੇ ਖੜ੍ਹੇ ਸੀ ਅਤੇ ਮੇਰੇ ਖਿਲਾਫ ਚੱਲਦਾ ਰਿਹਾ ਕਾਫੀ ਦੇਰ ਨਾ, ਇਹਨੇ ਮੇਰੇ ਖਿਲਾਫ ਹੀ ਬੋਲਿਆ ਪਿੰਡ ਦੇ ਵਿੱਚ।
ਹੂੰ। ਜੀ। ਫਿਰ ਇੰਨਾ ਪਿਆਰ ਹੋਣ ਦੇ ਬਾਵਜੂਦ ਤੁਸੀਂ ਇੰਨੀ ਵੱਡੀ ਕੁਰਬਾਨੀ ਕੀਤੀ ਆ, ਤੇ ਫਿਰ ਕਾਰਨ ਕੀ ਹੋਇਆ ਲੜਾਈ ਦਾ?
ਕਾਰਨ ਇਹਦੀ ਜਿਹੜੀ ਵਾਈਫ ਆ ਉਹ ਜ਼ਿਆਦਾ ਸਾਡੇ ਘਰ ਦੇ ਵਿੱਚ ਨਾ ਹੋਰ ਤਰੀਕੇ ਨਾਲ ਹੀ ਚੱਲਦੀ ਆ ਕਿ ਮੈਂ ਜੇ ਭਾਜੀ ਦੀ ਕੋਠੀ ਆ ਇਹ ਦੱਬ ਲਾਂ, ਆਹ ਕਰ ਲਾਂ।
ਹੂੰ।
ਇਹ ਥੋੜ੍ਹਾ ਜਿਹਾ ਬੰਦਾ ਸਾਡਾ ਦਿਮਾਗ ਤੋਂ ਸਿੱਧੜਾ ਆ ਅਤੇ ਇਹ ਮਤਲਬ ਕਿ ਜਿਹੜਾ ਗੱਲਾਂ ਦੇ ਵਿੱਚ ਜ਼ਿਆਦਾ ਆ ਜਾਂਦਾ ਵਾ, ਇਹਨੂੰ ਗੱਲ ਦਾ ਪਤਾ ਨਹੀਂ ਕਿ ਵੱਡੇ ਭਰਾ ਨੇ ਮੇਰੇ ਲਈ ਇੰਨਾ ਕੁਛ ਕੀਤਾ ਵਾ ਜਾਂ ਮੈਨੂੰ ਬਾਹਰ ਭੇਜਿਆ।
ਹੂੰ।
ਸਾਡੇ ਡੈਡੀ ਨੂੰ ਉੱਨੀ ਸੌ ਨੱਬੇ ਦੇ ਵਿੱਚ ਅੱਤਵਾਦੀ ਮਾਰ ਗਏ ਸੀਗੇ ਅਤੇ ਅਸੀਂ ਟੈਰਰਿਸਟ ਅਫੈਕਟਡ ਫੈਮਿਲੀ ਆ।
ਹੂੰ।
ਮੈਂ ਘਰ ਦੇ ਵਿੱਚ ਮੇਰੀ ਵੱਡੀ ਭੈਣ ਸੀ ਅਤੇ ਮੈਂ ਸੀ, ਮੇਰੀ ਮਦਰ ਸੀ, ਥੋੜ੍ਹਾ ਬਹੁਤਾ ਅਸੀਂ ਕੰਮ ਸੰਭਾਲਿਆ ਉਦੋਂ। ਸਾਡਾ ਖੇਤੀ ਦਾ ਕੰਮ ਸੀਗਾ, ਖੇਤੀ ਦਾ ਹੀ ਕਰਦੇ ਹਾਂ ਸ਼ੁਰੂ ਤੋਂ ਵੀ, ਖੇਤੀ ਸਾਡੀ ਨਾਲ ਨਾਲ ਹੀ ਚੱਲਦੀ ਰਹੀ ਆ।
ਹੂੰ।
ਅਤੇ ਨਾਲ ਨਾਲ ਮੇਰਾ ਕੰਮ ਚਲੋ ਟਰੈਵਲ ਲਾਈਨ ਦਾ ਸੀ, ਫਿਰ ਪ੍ਰੋਪਰਟੀ 'ਚ ਵੀ ਆ ਗਿਆ ਅਤੇ ਮਾੜਾ ਮੋਟਾ ਅਸੀਂ ਪੈਸੇ ਧੇਲੇ ਵਾਲੇ ਵੀ ਹੋ ਗਏ।
ਹੂੰ।
ਅਤੇ ਹੁਣ ਇਹਨਾਂ ਦੀ ਜਿਹੜੀ ਨੀਤ ਆ, ਮੇਰੀ ਵਿੱਚ ਸਿਸਟਰ ਵੀ ਆ ਇੱਕ, ਉਹਦਾ ਵੀ ਮੈਂ ਵਿਆਹ ਸਾਰੇ ਆਪ ਹੀ ਕੀਤੇ, ਪਿਓ ਵਾਲੀ ਵੀ ਕਬੀਲਦਾਰੀ ਮੈਂ ਆਪ ਨਿਭਾਈ ਆ, ਸਾਰਾ ਕੁਛ ਆਪ ਕੀਤਾ ਵਾ, ਪੈਸਾ ਵੀ ਮੈਂ ਸਾਰਾ ਕੋਲੋਂ ਆਪਣੇ ਕੋਲੋਂ ਕਮਾ ਕੇ ਹੀ ਲਾਇਆ ਮਤਲਬ।
ਹੂੰ। ਹੂੰ। ਹੂੰ।
ਜੇ ਸਾਰਾ ਘਰ ਦੇ ਵਿੱਚ ਘਰ ਦੇ ਵਿੱਚ ਮੈਂ ਹੀ ਕਰਤਾ ਧਰਤਾ ਸੀਗਾ, ਮੈਂ ਹੀ ਕਰਦਾ ਸੀ ਸਭ ਕੁਛ, ਲੈਣ ਦੇਣ ਵੀ ਸਾਰਾ ਮੇਰਾ ਹੀ ਹੁੰਦਾ ਸੀ, ਹਰ ਚੀਜ਼ ਮੇਰੀ ਹੁੰਦੀ ਸੀ। ਥੋੜ੍ਹਾ ਬਹੁਤਾ ਪ੍ਰੋਪਰਟੀ ਇਹਦੇ ਨਾਂ 'ਤੇ ਮੈਂ ਕਰਾ ਰੱਖੀ ਸੀਗੀ, ਮੈਂ ਆਪਣੇ ਪੈਸਿਆਂ ਦੀ ਖਰੀਦ ਕੇ ਆਪਣੀ ਪ੍ਰੋਪਰਟੀ, ਮੇਰੀਆਂ ਬੈਂਕਾਂ 'ਚੋਂ ਗਏ ਹੋਈਆਂ ਜਿਹੜੀਆਂ ਰਜਿਸਟਰੀਆਂ ਵੀ ਹੋਈਆਂ। ਉਹ ਚੱਲ ਅਸੀਂ ਭਰਾ ਜਿਹੜੇ ਆ ਇਕੱਠੇ ਸੀ, ਸਾਡਾ ਪਰਿਵਾਰ ਇਕੱਠਾ ਸੀਗਾ ਉਸ ਟਾਈਮ 'ਤੇ, ਅਤੇ ਅਸੀਂ ਸਾਡਾ ਅਸੀਂ ਬੜੇ ਭਰੋਸੇ 'ਚ ਰਹਿੰਦੇ ਸੀ ਇੱਕ ਦੂਜੇ ਦੇ ਨਾਲ।
ਹੂੰ।
ਹੁਣ ਇਹਦੀ ਵਾਈਫ ਜਿਹੜੀ ਆ ਵੀ ਜਦੋਂ ਅਸੀਂ ਮਤਲਬ ਕਿ ਵੀ ਮੇਰੇ ਵੱਲ ਕਦੀ ਮੈਨੂੰ ਬੁਲਾਉਣਾ ਨਹੀਂ, ਕਦੀ ਮੈਂ ਵੀ ਕਦੀ ਮੈਂ ਤਾਂ ਸ਼ਾਇਦ ਇਹਨੂੰ ਘੱਟ ਹੀ ਬੁਲਾਉਂਦਾ ਸੀਗਾ, ਮੈਨੂੰ ਥੋੜ੍ਹਾ ਜਿਹਾ ਸੁਭਾਅ ਠੀਕ ਨਹੀਂ ਸੀ ਲੱਗਦਾ ਸ਼ੁਰੂ ਤੋਂ ਹੀ ਜਦੋਂ ਦੇ ਹੈਗੇ ਆ। ਅਤੇ ਪਤਾ ਵੀ ਅਸੀਂ ਕੁਛ ਇਹਦੇ ਕੋਲ ਦਾਜ ਵੀ ਨਹੀਂ ਲਿਆ ਜਦੋਂ ਅਸੀਂ ਵਿਆਹ ਕੇ ਵੀ ਲਿਆਂਦੀ ਆ, ਮੈਂ ਹੀ ਲਾਇਆ ਸੋਲਾਂ ਲੱਖ ਰੁਪਈਆ ਮੇਰਾ ਇਹਦੇ ਵਿਆਹ 'ਤੇ ਲੱਗਾ, ਜਿਹਦੇ ਵਿੱਚੋਂ ਕੁਛ ਇਹਨੂੰ ਮੈਂ ਗਹਿਣਾ ਗੁਹਣਾ ਵੀ ਪਾਇਆ, ਸਾਰਾ ਕੁਛ ਆਪ ਹੀ ਕੀਤਾ, ਪੈਲਸ ਦਾ ਪੈਸਾ ਵੀ ਮੈਂ ਹੀ ਦਿੱਤਾ ਵਾ, ਜਿਹਦਾ ਕਿ ਮੇਰਾ ਪਿੰਡ ਵੀ ਗਵਾਹ ਆ, ਮੇਰੀ ਰਿਸ਼ਤੇਦਾਰੀ ਵੀ ਗਵਾਹ ਹੈਗੀ ਆ।
ਹੂੰ। ਹੂੰ।
ਇਹਦੇ ਕੋਲ ਕੁਛ ਵੀ ਨਹੀਂ ਸੀ ਹੈਗਾ ਜਦੋਂ ਇਹ ਇੰਗਲੈਂਡ ਤੋਂ ਆਇਆ ਵੀ ਆ।
ਹੂੰ।
ਅਤੇ ਇਹਨੇ ਮੈਨੂੰ ਮੈਂ ਫਿਰ ਜਦੋਂ ਮੈਂ ਹੀ ਪਾਲਿਆ ਸੀ ਤਾਂ ਮੈਂ ਹੀ ਇਹਦਾ ਕਰਨਾ ਸੀ ਸਾਰਾ ਕੁਛ, ਠੀਕ ਹੈ ਜੀ।
ਹੂੰ।
ਹੁਣ ਇੱਦਾਂ ਸੀਗਾ ਵੀ ਸਾਨੂੰ ਮਤਲਬ ਕਿ ਜਿੱਦਾਂ ਕਹਿੰਦੇ ਹੁੰਦੇ ਆ ਕਿ ਬੰਦਾ ਕੋਈ ਜਰਦਾ ਨਹੀਂ ਪਿੰਡ ਦੇ ਵਿੱਚ, ਕੋਈ ਪਿੰਡ ਦੇ ਸ਼ੈਤਾਨ ਲੋਕ ਹੈਗੇ ਆ ਥੋੜ੍ਹੇ ਜਿਹੇ, ਉਹ ਵਿੱਚ ਜਿਹੜਾ ਕਿ ਸਾਡੇ ਮੁੰਡਾ ਸਰਪੰਚ ਬਣਿਆ ਵਾ ਉਹ ਆ, ਕੁਛ ਲੋਕ ਹੋਰ ਆ ਨਾਲ ਇਹਦੇ ਜੁੜੇ ਹੋਏ ਆ, ਥੋੜ੍ਹਾ ਜਿਹਾ ਜਿਹੜੇ ਮੈਡਮ ਐਮ ਐਲ ਏ ਆ ਉਹ ਇਹਦੀ ਮਦਦ ਇਸ ਕਰਕੇ ਕਰਦੀ ਆ ਕਿ ਸਾਡੀ ਪਾਰਟੀ ਦਾ ਬੰਦਾ ਵਾ।
ਹੂੰ। ਹੂੰ।
ਮੈਂ ਵੀ ਉਹਨੂੰ ਵੋਟਾਂ ਪਾਈਆਂ ਸੀ ਜਦੋਂ ਉਹ ਬਣੀ ਐਮ ਐਲ ਏ।
ਹੂੰ।
ਮੁੜ ਕੇ ਬਾਅਦ 'ਚ ਸਾਡਾ ਕੁਛ ਇੱਦਾਂ ਦਾ ਚੱਕਰ ਹੋਇਆ ਵੀ ਅਸੀਂ ਉਹਨਾਂ ਨਾਲ ਥੋੜ੍ਹੇ ਜਿਹਾ ਸਾਨੂੰ ਪਿੱਛੇ ਹੋਣਾ ਪੈ ਗਿਆ, ਵੀ ਉਹ ਸਾਡੇ ਨਾਲ ਥੋੜ੍ਹਾ ਜਿਹਾ ਧੱਕਾ ਕਰਦੇ ਸੀ ਅੰਦਰ ਖਾਤੇ ਵੀ, ਮਤਲਬ ਕਿ ਕਿਸੇ ਵੀ ਤਰੀਕੇ ਦੇ ਨਾਲ।
ਜੀ। ਤੇ ਹੁਣ ਜਿਹੜਾ ਤੁਸੀਂ ਇਹ ਜਿਹੜੀ ਪੁਲਿਸ ਆ, ਪੁਲਿਸ ਕਾਰਵਾਈ ਨਹੀਂ ਕਰਦੀ। ਇਸ ਤੋਂ ਪਹਿਲਾਂ ਵੀ ਤੁਸੀਂ ਮੇਰਾ ਖਿਆਲ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਰਿਪੋਰਟ ਲਿਖਾਈ ਆ, ਉਹਦਾ ਬਾਰੇ ਦੱਸੋ ਵੀ ਉਹ ਕੀ ਕਾਰਨ ਆ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਪੁਲਿਸ ਦੇ ਪ੍ਰੈਸ਼ਰ ਹੀ ਇੰਨਾ ਵਾ ਕਿ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੁਛ ਕਰ ਹੀ ਨਹੀਂ ਸਕਦੇ, ਅਸੀਂ ਨਹੀਂ ਕੁਛ ਵੀ ਕਰ ਸਕਦੇ, ਤੁਸੀਂ ਆਪਣਾ ਭਰਾ ਦੋਨੇ ਫੈਸਲਾ ਕਰ ਲਓ, ਆਪਣਾ ਸਹੀ ਰਹਿਣਾ ਚੱਲੋ, ਅਸੀਂ ਕੁਛ ਕਰ ਨਹੀਂ ਸਕਦੇ, ਨਾ ਅਸੀਂ ਕੋਈ ਕਾਰਵਾਈ ਨਹੀਂ ਕਰਨੀ।
ਹੂੰ।
ਅਮਿਤ ਆ ਲੜਕਾ ਜੋ Nakodar ਦਾ ਰਹਿਣ ਵਾਲਾ ਆ, ਜਲੰਧਰ ਉਹਦਾ ਗੱਡੀਆਂ ਦਾ ਕਾਰਾਂ ਦਾ ਸ਼ੋਰੂਮ ਆ।
ਹੂੰ। ਹੂੰ।
ਉਹ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਬਖੇੜਾ ਉਹਦਾ ਹੀ ਖੜ੍ਹਾ ਕੀਤਾ ਹੋਇਆ ਜ਼ਿਆਦਾ।
ਹੂੰ।
ਜੋ ਸੁਖਰਾਜ ਸਾਡੇ ਤੋਂ ਪੈਸੇ ਚਾਹੁੰਦਾ ਵਾ ਉਹਦੇ ਵਿੱਚ ਉਹਦਾ ਹਿੱਸਾ ਵਾ, ਠੀਕ ਹੈ ਜੀ।
ਹੂੰ।
ਤੇ ਉਹ ਹਰ ਗੱਲ ਦੇ ਵਿੱਚ ਉਹ ਅਮਿਤ ਜਿਹੜਾ ਵਾ, ਇਹਨਾਂ ਦੀ ਫੋਨ ਡਿਟੇਲ ਕਢਾ ਲਓ ਸੁਖਰਾਜ ਦੀ, ਜਿਹੜੀ ਇਹਦੀ ਵਾਈਫ ਦੀ ਆ, ਇਹਨਾਂ ਦੀ ਕਿੰਨੇ ਕਿੰਨੇ ਮਿੰਟ ਉਹਦੇ ਨਾਲ ਕਿੰਨਾ ਘੰਟਾ ਘੰਟਾ ਗੱਲ ਹੁੰਦੀ ਆ, ਸਾਰਾ ਕੁਛ ਹੀ ਆ।
ਹੂੰ। ਹੂੰ।
ਤੇ ਉਹ ਜਿਹੜੀ ਚੀਜ਼ ਆ ਵੀ ਅਮਿਤ ਕੁਮਾਰ ਜਿਹੜੇ ਜਿਹੜੇ ਥੋੜ੍ਹਾ ਜਿਹਾ ਸਰਕਾਰ ਦੇ ਵਿੱਚ ਜਾਂ ਸਰਕਾਰ ਉਹ ਇਹ ਆ ਚਾਹੁੰਦਾ ਵੀ ਮਾਂ ਜਿਹੜਾ ਮੇਰਾ ਬ੍ਰਦਰ ਹੈ ਸੁਖਰਾਜ, ਇਹਦੇ ਥਰੂ ਕੁਛ ਪੈਸਾ ਜਿਹੜਾ ਮੇਰੇ ਹੱਥ ਲੱਗ ਸਕੇ, ਤਾਂ ਹੀ ਉਹ ਹੈਲਪ ਇਹਦੀ ਕਰਦੇ, ਇਹਦੀ ਹੈਲਪ ਐਡੀ ਕਰਨਗੇ।
ਚਾਹੁੰਦਾ ਕੀ ਆ ਉਹ? ਹੂੰ। ਕੁਛ ਮੰਗ ਕੀਤੀ ਉਹਨੇ?
ਮੰਗ ਤਾਂ ਹੈਗੀ ਉਹਨਾਂ ਦੀ ਵੀ ਪੰਜਾਹ ਲੱਖ ਤੋਂ ਘੱਟ ਵੀ ਕੀ ਲਈਏ ਅਸੀਂ, ਹੈ ਨਾ।
ਅੱਛਾ ਜੀ।
ਤੇ ਮੈਂ ਕਿਹਾ ਜੀ ਮੈਂ ਤਾਂ ਦੇ ਦਿੱਤਾ, ਮੇਰਾ ਟਰੈਕਟਰ ਵੀ ਲੈ ਗਏ, ਉਹਦਾ ਸਾਰਾ ਸਮਾਨ ਵੀ ਦਿੱਤਾ, ਬਾਈ ਲੱਖ ਦਾ ਸਾਮਾਨ ਤਾਂ ਮੈਂ ਉੱਦਣ ਹੀ ਦੇ ਦਿੱਤਾ ਉਹਨੂੰ ਜਾ ਕੇ ਸਾਰਾ ਕੁਛ ਹੀ, ਹੈ ਨਾ।
ਹੂੰ।
ਉਹ ਜਿਹਦੇ ਵਿੱਚ ਇਹ ਆ ਕਿ ਉਹ ਮਤਲਬ ਕਿ ਕਿਸੇ ਤਰੀਕੇ ਦੇ ਨਾਲ ਵੀ ਸਾਡੇ ਕੋਲ ਪੈਸਾ ਮਤਲਬ ਇਸੇ ਤਰੀਕੇ ਨਾਲ ਦਬਾਅ ਮਾਨਕ ਵਿੱਚ ਜ਼ਰੀਆ ਬਣਾਇਆ ਹੋਇਆ ਪੈਸਾ ਕੱਢਣ ਦੀ, ਚਾਹੇ
ਮਤਲਬ ਕਹਿ ਸਕਦੇ ਆ ਕਿ ਫੈਸਲਾ ਉਹ ਨਹੀਂ ਹੋਣ ਦੇ ਰਿਹਾ।
ਫੈਸਲਾ ਉਹ ਹੋਣ ਹੀ ਨਹੀਂ ਸਾਡਾ ਦਿੰਦੇ, ਸਾਨੂੰ ਉਹ ਉਲਝਾ ਹੀ ਰੱਖਣਾ ਚਾਹੁੰਦੇ ਆ ਵੀ ਜਿੰਨੇ ਕਿ ਬਿਜ਼ਨਸਮੈਨ ਬੰਦੇ ਉਲਝਣਗੇ ਤੇ ਉਹੀ ਸਾਡੇ ਸਾਨੂੰ ਕੋਈ ਪੈਸਾ ਧੇਲਾ ਜੋ ਵੀ ਆਊਗਾ ਤੇ ਅਸੀਂ ਉਹਦਾ ਕਰਾਂਗੇ। ਪਹਿਲੋਂ ਦਿਨ ਤੋਂ ਹੀ ਉਸੇ ਟਾਈਮ ਤੋਂ ਹੀ ਕਹੀ ਜਾਂਦੇ ਕੋਈ ਕਾਰਵਾਈ ਨਹੀਂ ਕਰੋ, ਹਾਲਾਂਕਿ ਇਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਸੱਟ ਜ਼ਿਆਦਾ ਲੱਗ ਚੁੱਕੀ ਹੈ ਕਿ ਇੰਜਰੀ ਹੋ ਚੁੱਕੀ ਆ। ਇਹਨਾਂ ਨੂੰ ਸਭ ਪਤਾ ਸੀਗਾ ਕਿ ਵਾਰ ਸਾਡਾ ਮਾਰਨ ਵਾਲਾ ਸੀਗਾ, ਉਹ ਬਾਂਹ ਮੋਹਰੇ ਕਰਤੇ ਤੋਂ ਬਾਂਹ 'ਤੇ ਲੱਗ ਗਿਆ, ਸ਼ਾਇਦ ਮੁੜ ਕੇ ਜਾਂ ਡਰ ਗਏ ਜਾਂ ਕੁਛ ਵੀ ਹੋਇਆ ਤੇ ਸੱਟ ਇਹਦਾ ਰੌਲਾ ਰੂਲਾ ਪਾਉਣ ਨਾਲ ਧੱਕੇ ਧੁੱਕੇ ਮਾਰਨ ਦੇ ਨਾਲ ਇਹਨੇ ਆਪਣੀ ਉਦੋਂ ਸਾਡੇ ਨੌਕਰ ਭੱਜ ਗਿਆ ਤੇ ਜਾਨ ਇਹਦੀ ਬਚ ਗਈ ਜਿਹੜੀ। ਮੈਂ ਤਾਂ ਫਿਰ ਇੱਕ ਸੌ ਬਾਰਾਂ ਵਾਲੇ ਵੀ ਆ ਰੱਖੇ ਸੀ ਜਦੋਂ ਮੈਂ ਆਇਆ ਉਦੋਂ ਉਸ ਤੱਕ ਦੇ। ਫਿਰ ਜਸਪਾਲ ਆਏ ਚੌਂਕੀ ਵਾਲੇ, ਉੱਗੀ ਵਾਲੇ, ਤੇ ਉਹ ਸਾਨੂੰ ਲਿਆ ਕੇ ਮੇਰੇ ਨਾਲ ਸ਼ਾਮ ਲਾਲ ਬਾਊ ਜੀ ਸੀਗੇ ਜਿਹੜੇ ਕਿ ਮੇਰੇ ਨਾਲ ਹੀ ਹੁੰਦੇ ਨੇ, ਤੇ ਸਾਨੂੰ ਉੱਥੇ ਬਿਠਾ ਰੱਖਿਆ ਵੀ ਉਹ ਆ ਰਹੇ ਆ।
ਹੂੰ।
ਤੇ ਜਦੋਂ ਦੋ ਤਿੰਨ ਘੰਟੇ ਬਿਠਾ ਰੱਖਿਆ ਤੇ ਉਹ ਇੱਥੇ ਆ ਕੇ ਹੌਸਪੀਟਲ ਪਹਿਲੋਂ ਦਾਖਲ ਕਰਤੇ, ਜੋ ਵੀ ਇਹਨਾਂ ਦੀਆਂ ਪਲੈਨਿੰਗਾਂ ਸੀਗੀਆਂ ਪਹਿਲਾਂ। ਹੁਣ ਵੀ ਡਾਕਟਰ ਸਾਡੀ ਕੋਈ ਇੱਥੇ ਸੁਣਵਾਈ ਥੋੜ੍ਹੀ ਕਰਦੇ ਆ। ਜੇ ਇਸ ਡਾਕਟਰ ਨੂੰ ਫੋਨ ਕਰੀਦਾ ਵੀ ਮ- ਸਾਡੇ ਆ ਸਾਈਨ ਕਰ ਦਿਓ, ਅਸੀਂ ਐਲ ਮਾਰ ਲੈਣੀ ਆ, ਤੇ ਉਹ ਕਹਿੰਦੇ ਜੀ ਤੁਸੀਂ ਮਤਲਬ ਕਿ ਇਸ ਡੇਟ ਨੂੰ ਆਇਓ, ਇਸ ਡੇਟ ਨੂੰ ਆਇਓ, ਇਸ ਡੇਟ ਨੂੰ ਆਇਓ। ਜੇ ਡਾਕਟਰ ਸਾਡੇ ਸੀਗੇ, ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ, ਉਹ ਕਹਿੰਦੇ ਜੀ ਮੈਂ ਇੱਥੇ ਆਊਟ ਆਫ ਆ।
ਡਾਕਟਰ ਕੌਣ ਹੈ ਤੁਹਾਡੇ?
ਸਾਡੀ ਡਾਕਟਰ ਹੈਗੀ ਆ ਮਾਨਸੀ, ਉਹਨਾਂ ਨੂੰ ਅਸੀਂ ਅੱਜ ਵੀ ਕਾਲ ਕੀਤੀ ਸੀਗੀ, ਉਹ ਕਹਿੰਦੀ ਮੈਂ ਹਜੇ ਪੱਚੀ ਤਰੀਕ ਨੂੰ ਆਉਂਗੀ ਡਿਊਟੀ 'ਤੇ। ਉਹਨਾਂ ਮਤਲਬ ਇੱਦਾਂ ਦੇ ਕਿਹੜੇ ਡਾਕਟਰ ਆ ਜਿਹੜੇ ਇੱਕ ਇੱਕ ਹਫ਼ਤੇ ਬਾਅਦ ਹੀ ਇੱਥੇ ਆਉਂਦੇ ਨੇ।
ਜੇ ਐਸਐਮਓ ਦੇ ਸਰ, ਅਸੀਂ ਉਹਨੂੰ ਕਿਹਾ ਸਰ ਸਾਈਨ ਕਰ ਦਿਓ, ਸਾਨੂੰ ਐਲਐਮਆਰ ਲੈਣੀ ਆ, ਅਸੀਂ ਆਪਣੀ ਕਾਰਵਾਈ ਕਰਾਉਣੀ ਆ। ਤੇ ਉਹ ਕਹਿੰਦੇ ਜੀ ਤੇ ਉਹ ਤਾਂ ਮਾਨਸੀ ਡਾਕਟਰ ਹੀ ਕਰੂਗੀ ਸਾਈਨ, ਮੇਰੇ ਨਹੀਂ ਹੋਣੇ। ਹਾਲਾਂਕਿ ਉਹ ਮਾਲਕ ਹੈ ਇੱਥੇ, ਸਾਈਨ ਕਰਕੇ ਸਾਨੂੰ ਐਲਐਮਆਰ ਤਾਂ ਦੇ ਹੀ ਸਕਦੇ ਆ। ਅਸੀਂ ਉਹਦੀ ਫੀਸ ਵੀ ਐਲਐਮਆਰ ਦੀ ਭਰ ਚੁੱਕੇ ਹਾਂ, ਸਾਰਾ ਕੁਝ ਕਰ ਚੁੱਕੇ ਹਾਂ ਸੇਵਾ ਕੇਂਦਰ ਦੇ ਅੰਦਰ।
ਹੂੰ।
ਸਾਡੀ ਕੋਈ ਸੁਣਵਾਈ ਨਹੀਂ ਇੱਥੇ ਕੋਈ ਵੀ, ਮਤਲਬ ਕਿ ਜ਼ੀਰੋ ਟੋਲਰੈਂਸ ਤੇ ਹੀ ਚੱਲਣ ਡਿਆ ਕੰਮ ਸਾਡਾ।
ਜੀ, ਅਹ ਇੱਕ ਸ਼ਰੀਫੀ ਔਰ ਇਮਾਨਦਾਰੀ ਔਰ ਇੱਕ ਭਰਾ ਦੇ ਪ੍ਰਤੀ ਪਿਆਰ ਨੂੰ ਨਜਾਇਜ਼ ਅਹ, ਤਰੀਕੇ ਦੇ ਨਾਲ ਇਹਨਾਂ ਦੇ ਛੋਟੇ ਭਰਾ ਨੇ ਯੂਜ਼ ਕੀਤਾ ਆ। ਤੇ ਦੂਸਰੀ ਗੱਲ, ਭਾਈ ਸਾਹਿਬ ਨੇ ਇਲਜ਼ਾਮ ਲਗਾਏ ਨੇ ਐਮਐਲਏ ਸਾਹਿਬ ਦੇ ਉੱਤੇ ਵੀ। ਮੰਗ ਕਰਾਂਗੇ ਅਸੀਂ ਵੀ ਆਪਣੇ ਚੈਨਲ ਦੇ ਥਰੂ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਔਰ ਮੈਡਮ ਕੁਲਵਿੰਦਰ ਕੌਰ ਦੀ ਜਿਹੜੀ ਗ੍ਰੀਵੀਅਸ ਰਿਪੋਰਟ ਆਈ ਆ, ਜੇ ਹੋਰ ਕੁਝ ਨਹੀਂ ਤੇ ਘੱਟੋ ਘੱਟ ਉਹਦੇ ਉੱਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar.